ਦਿੱਲੀ 'ਚ ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਨੂੰ ਮਿਲੇ ਮੁੱਖ ਮੰਤਰੀ ਮਾਨ, ਆੜ੍ਹਤੀਆਂ ਦੀਆਂ ਮੰਗਾਂ ਨੂੰ ਲੈ ਕੇ ਹੋਈ ਚਰਚਾ, ਸੂਬੇ ਦੇ ਹੋਰ ਮੁੱਦਿਆਂ ਤੇ ਵੀ ਹੋਈਆਂ ਵਿਚਾਰਾਂ। ਕਿਸਾਨ ਆਗੂ ਡੱਲੇਵਾਲ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਅੱਜ ਸੁਣਾ ਸਕਦੀ ਹੈ ਫੈਸਲਾ। ਡੱਲੇਵਾਲ ਨੂੰ ਗਲਤ ਢੰਗ ਦੇ ਨਾਲ ਡਿਟੇਨ ਕਰਨ ਨੂੰ ਲੈ ਕੇ ਪਾਈ ਗਈ ਹੈ ਪਟੀਸ਼ਨ। ਕੋਰਟ ਦੇ ਵਿੱਚ ਪੰਜਾਬ ਸਰਕਾਰ ਦਾਖਲ ਕਰ ਚੁੱਕੀ ਹੈ ਆਪਣਾ ਜਵਾਬ। ਸੀਆਈਏ ਖਰੜ ਦੇ ਵਿੱਚ ਲਾਰੈਂਸ ਦੀ ਇੰਟਰਵਿਊ ਮਾਮਲੇ 'ਚ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ, ਐਸਆਈਟੀ ਦਾਖਲ ਕਰ ਸਕਦੀ ਹੈ ਸਟੇਟਸ ਰਿਪੋਰਟ। ਸੁਪਰੀਮ ਕੋਰਟ ਨੇ ਜਬਰ ਜਨਾਹ ਤੇ ਇਲਾਹਾਬਾਦ ਹਾਈ ਕੋਰਟ ਦੀਆਂ ਟਿੱਪਣੀਆਂ ਤੇ ਲਗਾਈ ਰੋਕ। ਸੁਪਰੀਮ ਕੋਰਟ ਨੇ ਕਿਹਾ ਹਾਈ ਕੋਰਟ ਦੀਆਂ ਟਿੱਪਣੀਆਂ ਪੂਰੀ ਤਰ੍ਹਾਂ ਦੇ ਨਾਲ ਅਸੰਵੇਦਨਸ਼ੀਲ। ਇਲਾਹਾਬਾਦ ਹਾਈ ਕੋਰਟ ਨੇ ਕਿਹਾ ਸੀ ਕੁੜੀ ਦੇ ਸਿਰਫ ਨਿੱਜੀ ਅੰਗਾਂ ਨੂੰ ਫੜਨਾ ਰੇਪ ਨਹੀਂ। ਦਿੱਲੀ 'ਚ ਪ੍ਰਾਈਵੇਟ ਸਕੂਲਾਂ ਦੀ ਮਨਮਾਨੀ ਤੇ ਸਖਤੀ, ਸਰਕਾਰ ਨੇ ਨਿੱਜੀ ਸਕੂਲਾਂ ਨੂੰ ਦਿੱਤੇ ਆਦੇਸ਼, ਸਕੂਲ ਤੋਂ ਕਿਤਾਬਾਂ ਯੂਨੀਫਾਰਮ ਖਰੀਦਣ ਦੇ ਲਈ ਮਾਪਿਆਂ ਨੂੰ ਨਾ ਕੀਤਾ ਜਾਵੇ ਮਜਬੂਰ, ਸ਼ਿਕਾਇਤ ਮਿਲੀ ਤਾਂ ਦਰਜ ਹੋਵੇਗੀ ਐਫ ਆਈ ਆਰ। Punjab ਸਰਕਾਰ ਨੇ ਕਰੀਬ ਇੱਕ ਮਹੀਨੇ ਬਾਅਦ ਮੁੜ ਬਦਲੇ ਵਿਜੀਲੈਂਸ ਚੀਫ, ਐਸਪੀਐਸ ਪਰਮਾਰ ਬਣੇ ਵਿਜੀਲੈਂਸ ਦੇ ਨਵੇਂ ਚੀਫ ਡਾਇਰੈਕਟਰ, ਜੀ ਨਾਗੇਸ਼ਵਰ ਰਾਓ ਦੀ ਲੈਣਗੇ ਥਾਂ। ਰੋਪੜ ਜੇਲ੍ਹ ਤੋਂ ਰਿਹਾ ਹੋਇਆ ਨਾਰਾਇਣ ਚੌੜਾ ਕਰੀਬ ਚਾਰ ਮਹੀਨਿਆਂ ਬਾਅਦ ਜੇਲ੍ਹ ਦੇ ਵਿੱਚੋਂ ਆਇਆ ਬਾਹਰ। ਚਾਰ ਦਸੰਬਰ ਨੂੰ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਕੀਤਾ ਸੀ ਹਮਲਾ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੂੰ ਰਾਹਤ। ਪੰਚਕੂਲਾ ਉਦਯੋਗਿਕ ਪਲਾਟ ਅਲਾਟਮੈਂਟ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਖਾਰਜ ਕੀਤੀ ਈਡੀ ਦੀ ਪਟੀਸ਼ਨ। ਬ੍ਰਿਟਿਸ਼ ਸਿੱਖ ਐਮਪੀ ਤਨਮਨਜੀਤ ਢੇਸੀ ਨੇ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਚੁੱਕਿਆ ਨਸਲੀ ਹਿੰਸਾ ਦਾ ਮੁੱਦਾ, ਬੋਲੇ ਪਿਛਲੇ ਕੁਝ ਸਮੇਂ ਤੋਂ ਇਸਲਾਮੋਫੋਬਿਕ ਹਮਲਿਆਂ ਦੇ ਵਿੱਚ ਹੋਇਆ ਵਾਧਾ। ਪੀਐਮ ਸਟਾਰਮਰ ਤੋਂ ਵੰਡੀਆਂ ਪਾਉਣ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਟਰੰਪ ਦੇ ਟੈਰਿਫ ਅਟੈਕ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਜਵਾਬ, ਕਿਹਾ ਇਹ ਸਾਡੇ ਤੇ ਸਿੱਧਾ ਹਮਲਾ, ਆਪਣੇ ਵਰਕਰਾਂ, ਕੰਪਨੀਆਂ ਤੇ ਦੇਸ਼ ਨੂੰ ਬਚਾਵਾਂਗੇ। ਅਮਰੀਕਾ 'ਚ ਇੰਪੋਰਟ ਹੋਣ ਵਾਲੀਆਂ ਸਾਰੀਆਂ ਵਿਦੇਸ਼ੀ ਕਾਰਾਂ ਤੇ ਲੱਗੇਗਾ ਪੱਚੀ ਫੀਸਦ ਟੈਰਿਫ। ਅਮਰੀਕਾ ਦੇ ਵਿੱਚ ਬਣਨ ਵਾਲੀਆਂ ਕਾਰਾਂ ਤੇ ਨਹੀਂ ਲਾਗੂ ਹੋਵੇਗਾ ਫੈਸਲਾ। ਤਿੰਨ ਅਪ੍ਰੈਲ ਤੋਂ ਸ਼ੁਰੂ ਹੋਵੇਗੀ ਟੈਰਿਫ ਦੀ ਵਸੂਲੀ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਕੇਜਰੀਵਾਲ ਤੇ ਸਾਧਿਆ ਨਿਸ਼ਾਨਾ, ਕਿਹਾ ਕੇਜਰੀਵਾਲ ਨੇ ਦਿੱਲੀ ਨੂੰ ਕੀਤਾ ਬਰਬਾਦ, ਖੁਦ ਲਈ ਬਣਿਆ ਸ਼ੀਸ਼ ਮਹਿਲ, ਸਾਡੇ ਲਈ ਸ਼ੀਸ਼ ਮਹਿਲ ਸਫੈਦ ਹਾਥੀ। ਪੰਜਾਬ ਦੀਆਂ ਮਹਿਲਾਵਾਂ ਦੀ ਗਿਆਰਾਂ ਸੌ ਰੁਪਏ ਵਾਲੀ ਨਹੀਂ ਮੁੱਕੀ ਉਡੀਕ, ਬਜਟ ਦੇ ਵਿੱਚ ਸਕੀਮ ਦਾ ਨਹੀਂ ਕੋਈ ਜ਼ਿਕਰ, ਵਿਰੋਧੀ ਬੋਲੇ ਸਰਕਾਰ ਨੇ ਮਹਿਲਾਵਾਂ ਦੇ ਨਾਲ ਕੀਤੇ ਖੋਖਲੇ ਵਾਅਦੇ। ਪੰਜਾਬ ਸਰਕਾਰ ਸੂਬੇ ਦੇ ਵਿੱਚ ਕਰਵਾਏਗੀ ਡਰੱਗ ਜਨਗਣਨਾ, ਬਜਟ ਦੇ ਵਿੱਚ ਰੱਖੇ ਡੇਢ ਸੌ ਕਰੋੜ ਰੁਪਏ, ਹਰ ਘਰ ਪਹੁੰਚੇਗੀ ਜਨਗਣਨਾ ਟੀਮ। ਬਾਜਵਾ ਬੋਲੇ ਡਰੱਗ ਸੈਂਸਸ ਤੇ ਡੋਪ ਟੈਸਟ ਦੀ ਅਸੈਂਬਲੀ ਤੋਂ ਹੋਵੇ ਸ਼ੁਰੂਆਤ। ਹਰਿਆਣਾ 'ਚ ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਹੋਵੇਗੀ ਸ਼ੁਰੂ, ਪ੍ਰਸ਼ਾਸਨ ਨੇ ਕਿਸਾਨਾਂ ਦੇ ਲਈ ਕੀਤੇ ਪੁਖਤਾ ਪ੍ਰਬੰਧ, ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਉਣ ਦਾ ਦਿੱਤਾ ਭਰੋਸਾ। ਚੰਡੀਗੜ੍ਹ 'ਚ ਇੱਕ ਤੋਂ ਤਿੰਨ ਅਪ੍ਰੈਲ ਤੱਕ ਬੰਦ ਰਹਿਣਗੇ ਸ਼ਰਾਬ ਦੇ ਠੇਕੇ, ਨਵੇਂ ਠੇਕੇ ਅਲਾਟ ਕੀਤੇ ਜਾਣ ਨੂੰ ਲੈ ਕੇ ਹਾਈ ਕੋਰਟ ਦੇ ਹੁਕਮ, ਕਈ ਬਿਨਾਕਾਰਾਂ ਨੇ ਨਵੇਂ ਠੇਕਿਆਂ ਦੀ ਅਲਾਟਮੈਂਟ ਖਿਲਾਫ ਪਾਈ ਸੀ ਪਟੀਸ਼ਨ। ਨੋਇਡਾ 'ਚ ਸ਼ਰਾਬ ਲੈਣ ਵਾਲਿਆਂ ਦੀ ਲੱਗੀ ਭੀੜ, ਸੈਕਟਰ ਅਠਾਰਾਂ ਦੀ ਮਾਰਕੀਟ ਦੇ ਵਿੱਚ ਇੱਕ ਨਾਲ ਇੱਕ ਬੋਤਲ ਫ੍ਰੀ ਸਕੀਮ ਦਾ ਲੱਗਿਆ ਸੀ ਆਫਰ, ਲੋਕਾਂ ਦੀਆਂ ਲੱਗੀਆਂ ਲੰਬੀਆਂ ਲਾਈਨਾਂ।
ਕਾਮੇਡੀਅਨ ਕੁਨਾਲ ਕਾਮਰਾ ਨੂੰ ਪੁਲਿਸ ਨੇ ਭੇਜਿਆ ਇੱਕ ਹੋਰ ਸੰਮਨ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਤੇ ਵੀ ਕੀਤੀ ਸੀ ਟਿੱਪਣੀ, ਪਹਿਲਾਂ ਵੀ ਏਕਨਾਥ ਸ਼ਿੰਦੇ ਤੇ ਦਿੱਤਾ ਸੀ ਵਿਵਾਦਿਤ ਬਿਆਨ। ਲੁੱਟ ਦੇ ਚੰਡੀਗੜ੍ਹ ਦੇ ਨਾਲ ਜੁੜੇ ਤਾਰ, ਇੰਸਪੈਕਟਰ ਸਮੇਤ ਤਿੰਨ ਪੁਲਿਸ ਵਾਲੇ ਗ੍ਰਿਫਤਾਰ, ਬੀਤੇ ਦਿਨ ਸਸਪੈਂਡ ਕੀਤੇ ਗਏ ਸਨ ਤਿੰਨੇ ਮੁਲਾਜ਼ਮ। ਮੋਹਾਲੀ ਦੇ ਐਸਐਸਪੀ ਦਫ਼ਤਰ ਦੇ ਬਾਹਰ ਪਾਸਟਰ ਬਜਿੰਦਰ ਦੇ ਸਮਰਥਕਾਂ ਦੇ ਵੱਲੋਂ ਪ੍ਰਦਰਸ਼ਨ, ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪ੍ਰਦਰਸ਼ਨਕਾਰੀਆਂ ਨੇ ਐਫ ਆਈ ਆਰ ਰੱਦ ਕਰਨ ਦੀ ਕੀਤੀ ਮੰਗ। ਪਰਚਾ ਰੱਦ ਨਾ ਹੋਣ ਤੇ ਤੀਹ ਮਾਰਚ ਨੂੰ ਪੰਜਾਬ ਬੰਦ ਦੀ ਦਿੱਤੀ ਚੇਤਾਵਨੀ। ਅੰਮ੍ਰਿਤਸਰ ਦੇ ਬਸੰਤ ਐਵੀਨਿਊ ਦੇ ਵਿੱਚ ਬਾਈ ਸਾਲਾ ਨੌਜਵਾਨ ਨੇ ਕੀਤੀ ਖੁਦਕੁਸ਼ੀ, ਫਾਹਾ ਲਗਾ ਕੇ ਦਿੱਤੀ ਜਾਨ, ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਗੁਰਦਾਸਪੁਰ ਦੇ ਪਿੰਡ ਤਲਵਾੜਾ ਦੇ ਵਿੱਚ ਪੁਲਿਸ ਤੋਂ ਬਚਣ ਦੇ ਲਈ ਨੌਜਵਾਨ ਨੇ ਦਰਿਆ ਦੇ ਵਿੱਚ ਮਾਰੀ ਛਾਲ, ਗੋਤਾਖੋਰਾਂ ਦੇ ਵੱਲੋਂ ਨੌਜਵਾਨ ਦੀ ਕੀਤੀ ਜਾ ਰਹੀ ਹੈ ਭਾਲ। ਪਿੰਡ ਦੇ ਝਗੜੇ ਦੇ ਵਿੱਚ ਪੁਲਿਸ ਨੇ ਕੀਤੀ ਸੀ ਰੇਡ। ਬਟਾਲਾ ਦੇ ਗਾਂਧੀ ਕੈਂਪ ਇਲਾਕੇ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਨੌਜਵਾਨ ਦੀ ਮਿਲੀ ਲਾਸ਼, ਪਰਿਵਾਰ ਦੇ ਮੁਤਾਬਕ ਨਸ਼ੇ ਦਾ ਆਦੀ ਸੀ ਨੌਜਵਾਨ, ਪੁਲਿਸ ਤੇ ਨਸ਼ਾ ਤਸਕਰਾਂ ਤੇ ਢਿੱਲੀ ਕਾਰਵਾਈ ਦੇ ਇਲਜ਼ਾਮ। ਲੁਧਿਆਣਾ ਦੀ ਪੁਲਿਸ ਚੌਂਕੀ ਦੇ ਵਿੱਚ ਭਿੜੇ ਕਾਲਜ ਦੇ ਸਟੂਡੈਂਟਸ, ਕਾਲਜ ਦੇ ਵਿੱਚ ਹੋਈ ਝੜਪ ਦੀ ਸ਼ਿਕਾਇਤ ਕਰਵਾਉਣ ਆਈਆਂ ਸੀ ਦੋਵੇਂ ਧਿਰਾਂ, ਮਾਹੌਲ ਵਿਗੜਦਾ ਦੇਖ ਪੁਲਿਸ ਨੇ ਕੀਤਾ ਹਲਕੇ ਬਲ ਦਾ ਪ੍ਰਯੋਗ। ਪਠਾਨਕੋਟ ਪੁਲਿਸ ਦੀ ਗੈਰ ਕਾਨੂੰਨੀ ਕਬਜ਼ਿਆਂ ਤੇ ਵੱਡੀ ਕਾਰਵਾਈ, ਨਸ਼ਾ ਤਸਕਰ ਦੇ ਘਰ ਤੇ ਚਲਾਇਆ ਪੀਲਾ ਪੰਜਾ, ਨਸ਼ਾ ਤਸਕਰੀ ਦੇ ਗਿਆਰਾਂ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਮੁਲਜ਼ਮ। ਮੋਗਾ ਦੀ ਸੀਆਈਏ ਪੁਲਿਸ ਨੂੰ ਗਸ਼ਤ ਦੇ ਦੌਰਾਨ ਮਿਲੀ ਵੱਡੀ ਸਫਲਤਾ, ਡੇਢ ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ, ਪਿੰਡ ਰੌਲੀ ਦਾ ਰਹਿਣ ਵਾਲਾ ਹੈ ਮੁਲਜ਼ਮ ਹਰਦੀਪ ਸਿੰਘ। ਫਾਜ਼ਿਲਕਾ 'ਚ ਬੀਐਸਐਫ ਦੀ ਟੀਮ ਨੇ ਭਾਰਤ ਪਾਕਿਸਤਾਨ ਸਰਹੱਦ ਤੋਂ ਇੱਕ ਸ਼ੱਕੀ ਵਿਅਕਤੀ ਨੂੰ ਕੀਤਾ ਗ੍ਰਿਫਤਾਰ, ਪਾਕਿਸਤਾਨ ਤੋਂ ਭਾਰਤ ਦੇ ਵਿੱਚ ਹੋਇਆ ਸੀ ਦਾਖਲ, ਉੱਤਰ ਪ੍ਰਦੇਸ਼ ਦੇ ਪਿੰਡ ਨਰੋਵਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੁਰਿੰਦਰ ਚੌਹਾਨ। ਲੁਧਿਆਣਾ ਪੁਲਿਸ ਨੇ ਲੁੱਟ-ਖੋਹ ਗਰੋਹ ਦੇ ਦੋ ਮੈਂਬਰ ਕੀਤੇ ਕਾਬੂ, ਮੁਲਜ਼ਮਾਂ ਤੋਂ ਚਾਰ ਮੋਟਰਸਾਈਕਲ ਤੇ ਦੋ ਮੋਬਾਈਲ ਬਰਾਮਦ, ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ। ਅੰਮ੍ਰਿਤਸਰ ਪੁਲਿਸ ਦੇ ਹੱਥੀਂ ਚੜ੍ਹਿਆ ਬੀਟੈਕ ਵਾਲਾ ਚੋਰ, ਨਕਲੀ ਪੁਲਿਸ ਮੁਲਾਜ਼ਮ ਬਣ ਕੇ ਕਰਦਾ ਸੀ ਚੋਰੀਆਂ, ਮੁਲਜ਼ਮ ਤੋਂ ਇੱਕ ਸਕੂਟੀ ਤੇ ਪੁਲਿਸ ਦਾ ਨਕਲੀ I card ਹੋਇਆ ਬਰਾਮਦ। ਅਯੋਧਿਆ ਨਸ਼ੇ ਵਿਰੁੱਧ ਮੁਹਿੰਮ ਤਹਿਤ ਬੁਲਡੋਜ਼ਰ ਐਕਸ਼ਨ ਜਾਰੀ, ਮਾਨਸਾ ਦੇ ਭਿੱਖੀ ਦੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ, ਸਰਕਾਰੀ ਜ਼ਮੀਨ ਤੇ ਘਰ ਬਣਾਉਣ ਦੇ ਵੀ ਲੱਗੇ ਇਲਜ਼ਾਮ। ਹੁਸ਼ਿਆਰਪੁਰ ਦੀ ਦਸੂਹਾ ਕੰਢੀ ਨਹਿਰ ਦੇ ਵਿੱਚ ਬੇਕਾਬੂ ਹੋ ਕੇ ਡਿੱਗੀ ਕਾਰ, ਕਾਰ ਸਵਾਰ ਨੌਜਵਾਨ ਦੀ ਹੋਈ ਮੌਤ, ਕਰੜੀ ਮੁਸ਼ੱਕਤ ਤੋਂ ਬਾਅਦ ਨੌਜਵਾਨ ਤੇ ਕਾਰ ਨੂੰ ਕੱਢਿਆ ਗਿਆ ਬਾਹਰ। ਪਠਾਨਕੋਟ ਪੁਲਿਸ ਨੇ ਚਲਾਇਆ ਆਪਰੇਸ਼ਨ ਕਾਸੋ, ਪਿੰਡ ਲਮੀਨੀ ਦੇ ਵਿੱਚ ਘਰਾਂ ਦੀ ਲਈ ਤਲਾਸ਼ੀ, ਸ਼ੱਕੀ ਅਨਸਰਾਂ ਤੋਂ ਬਾਰੀਕੀ ਦੇ ਨਾਲ ਕੀਤੀ ਗਈ ਪੁੱਛਗਿੱਛ। ਸਿਰਸਾ ਪੁਲਿਸ ਨੇ ਨਸ਼ਾ ਤਸਕਰ ਨੂੰ ਕੀਤਾ ਗ੍ਰਿਫਤਾਰ, ਮੁਲਜ਼ਮ ਤੋਂ ਅੱਧਾ ਕਿਲੋ ਤੋਂ ਵੱਧ ਹੈਰੋਇਨ ਬਰਾਮਦ, ਪਿੰਡ ਮੁਸਾਹਿਬਵਾਲਾ ਦੇ ਵਿੱਚ ਮੋਟਰਸਾਈਕਲ ਤੇ ਸਪਲਾਈ ਕਰਨ ਜਾ ਰਿਹਾ ਸੀ ਨਸ਼ਾ। ਨਕਲੀ ਨੋਟ ਦੇ ਕੇ ਠੱਗੀ ਮਾਰਨ ਵਾਲੇ ਗਰੋਹ ਦਾ ਪਰਦਾਫਾਸ਼, ਕੁਰੂਕਸ਼ੇਤਰ ਦੇ ਵਿੱਚ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਲੋਕਾਂ ਨੂੰ ਡਬਲ ਪੈਸੇ ਕਮਾਉਣ ਦਾ ਦਿੰਦੇ ਸੀ ਝਾਂਸਾ। ਕੈਥਲ ਪੁਲਿਸ ਨੇ ਸਪਾ ਅਤੇ ਮਸਾਜ ਸੈਂਟਰਾਂ ਤੇ ਕੀਤੀ ਛਾਪੇਮਾਰੀ, ਚਾਰ ਲੜਕੇ ਤੇ ਤਿੰਨ ਲੜਕੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਬੋਲੇ, ਗਰੀਬ ਤੇ ਮਜਬੂਰ ਮਹਿਲਾਵਾਂ ਨੂੰ ਝਾਂਸਾ ਦੇ ਕੇ ਕਰਵਾਇਆ ਜਾ ਰਿਹਾ ਧੰਦਾ।
ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਸਰਕਾਰੀ ਮਿੰਨੀ ਬੱਸ ਨੇ ਯੂਨੀਵਰਸਿਟੀ ਦੇ ਕਲਰਕ ਨੂੰ ਕੁਚਲਿਆ। ਗੁਰੂ ਨਾਨਕਪੁਰਾ ਮੁਹੱਲਾ ਦਾ ਰਹਿਣ ਵਾਲਾ ਸੀ ਮ੍ਰਿਤਕ ਰਾਜੇਸ਼ ਕੁਮਾਰ, ਬ੍ਰੇਕ ਫੇਲ ਹੋਣ ਦੇ ਕਾਰਨ ਵਾਪਰਿਆ ਹਾਦਸਾ। ਖੰਨਾ ਦੇ ਪਿੰਡ ਕਲਾਲ ਮਾਜਰਾ ਦੇ ਵਿੱਚ ਇੱਕ ਘਰ ਨੂੰ ਲੱਗੀ ਅੱਗ, ਬੁਰੀ ਤਰ੍ਹਾਂ ਦੇ ਨਾਲ ਝੁਲਸਿਆ ਇੱਕ ਵਿਅਕਤੀ। ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ, ਸ਼ਾਰਟ ਸਰਕਟ ਦੱਸਿਆ ਜਾ ਰਿਹਾ ਅੱਗ ਲੱਗਣ ਦਾ ਕਾਰਨ। ਗਿੱਦੜਬਾਹਾ ਦੇ ਵਿੱਚ ਪਿਛਲੇ ਸੱਤ ਦਿਨਾਂ ਦੇ ਵਿੱਚ ਨਸ਼ੇ ਦੇ ਨਾਲ ਚਾਰ ਵਿਅਕਤੀਆਂ ਦੀ ਮੌਤ। ਇਲਾਕੇ ਦੀਆਂ ਔਰਤਾਂ ਨੇ ਕੀਤਾ ਰੋਸ ਪ੍ਰਦਰਸ਼ਨ, ਪੁਲਿਸ ਤੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਾ ਕਰਨ ਦੇ ਲਗਾਏ ਇਲਜ਼ਾਮ। ਫਰੀਦਕੋਟ ਦੇ ਪਿੰਡ ਪੱਕਾ ਦੇ ਵਿੱਚ ਕਿਸਾਨ ਆਗੂਆਂ ਦੇ ਘਰ ਪੁਲਿਸ ਨੇ ਮਾਰੀ ਰੇਡ, ਬਿਨਾਂ ਮਹਿਲਾ ਮੁਲਾਜ਼ਮ ਦੀ ਪਹੁੰਚੀ ਟੀਮ ਦਾ ਹੋਇਆ ਵਿਰੋਧ। ਮਹਿਲਾਵਾਂ ਨੇ ਟੀਮ ਤੇ ਲਾਏ ਨਾਜਾਇਜ਼ ਪਰੇਸ਼ਾਨ ਕਰਨ ਦੇ ਇਲਜ਼ਾਮ। ਮੋਗਾ 'ਚ ਵੇਰਕਾ ਪਲਾਂਟ ਦੇ ਬਾਹਰ ਕੱਚੇ ਮੁਲਾਜ਼ਮਾਂ ਦਾ ਪ੍ਰਦਰਸ਼ਨ, ਪੱਕਾ ਕਰਨ ਦੀ ਕੀਤੀ ਜਾ ਰਹੀ ਹੈ ਮੰਗ। ਮੰਗਾਂ ਪੂਰੀਆਂ ਨਾ ਹੋਣ ਤੱਕ ਸੰਘਰਸ਼ ਜਾਰੀ ਰੱਖਣ ਦੀ ਦਿੱਤੀ ਚੇਤਾਵਨੀ। ਅੰਮ੍ਰਿਤਸਰ ਦੇ ਵਿੱਚ ਪੱਕੀ ਨੌਕਰੀ ਨਾ ਮਿਲਣ ਤੇ ਟੈਂਕੀ ਤੇ ਚੜ੍ਹੇ ਫਿਜ਼ੀਕਲ ਐਜੂਕੇਸ਼ਨ ਦੇ ਬੇਰੁਜ਼ਗਾਰ ਅਧਿਆਪਕ, ਮੁੱਖ ਮੰਤਰੀ ਦੇ ਨਾਲ ਮੁਲਾਕਾਤ ਨਾ ਹੋਣ ਤੇ ਜਤਾਇਆ ਵਿਰੋਧ। ਮਜੀਠਾ ਰੋਡ ਤੇ ਕੱਚੇ ਅਧਿਆਪਕਾਂ ਨੇ ਕੀਤਾ ਪ੍ਰਦਰਸ਼ਨ। ਲੁਧਿਆਣਾ ਦੇ ਸ਼ੇਰਪੁਰ ਫੌਜੀ ਕਲੋਨੀ ਦੇ ਇੱਕ ਪਰਿਵਾਰ ਨੇ ਪੁਲਿਸ ਕਮਿਸ਼ਨਰ ਦੇ ਨਾਲ ਕੀਤੀ ਮੁਲਾਕਾਤ, ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਕੀਤੀ ਮੰਗ। ਚੋਣਾਂ ਦੇ ਦੌਰਾਨ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾਉਣ ਨੂੰ ਲੈ ਕੇ ਹੋਈ ਸੀ ਲੜਾਈ। ਬਸਤੀ ਪਠਾਣਾ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਨੇ ਕਰਵਾਏ ਫੁੱਟਬਾਲ ਮੈਚ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਦਿੱਤਾ ਸੁਨੇਹਾ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਨੇ ਸ਼ਿਮਲਾ ਦੇ ਵਿੱਚ ਮਨਾਇਆ ਆਪਣਾ ਇਕਾਹਠਵਾਂ ਜਨਮ ਦਿਨ। ਕਾਂਗਰਸੀ ਵਰਕਰਾਂ ਤੇ ਸਮਰਥਕਾਂ ਦੀ ਉਮੜੀ ਭੀੜ, ਅੱਸੀ ਕਿਲੋ ਦਾ ਕੱਟਿਆ ਕੇਕ ਤੇ ਸਾਰਿਆਂ ਦਾ ਕੀਤਾ ਧੰਨਵਾਦ। ਆਮਿਰ ਖਾਨ ਨੇ ਆਪਣਾ YouTube channel Aamir Khan talkies ਕੀਤਾ launch. Film making behind the scenes ਤੇ ਸਿਨੇਮਾ ਦੀ ਅਨਫਿਲਟਰਡ ਸਟੋਰੀਜ਼ ਬਾਰੇ ਦੇਣਗੇ ਜਾਣਕਾਰੀ। ਆਮਿਰ ਖਾਨ ਪ੍ਰੋਡਕਸ਼ਨ ਨੇ ਦਿੱਤੀ ਜਾਣਕਾਰੀ। ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੀ ਬਾਇਓਪਿਕ ਦਾ teaser out. Ajay the untold story of Yogi ਦੇ ਨਾਮ ਤੋਂ ਬਣ ਰਹੀ ਹੈ ਫਿਲਮ। ਵੀਡੀਓ ਦੇ ਵਿੱਚ ਯੋਗੀ ਆਦਿੱਤਿਆਨਾਥ ਦੇ ਜੀਵਨ ਤੇ ਬਦਲਾਅ ਦੀ ਝਲਕ ਦਿਖਾਈ ਗਈ। ਆਈਪੀਐਲ ਦੇ ਵਿੱਚ ਕੇਕੇਆਰ ਵਰਸਸ ਆਰਆਰ ਦੇ ਵਿੱਚ ਕੇਕੇਆਰ ਦੀ ਹੋਈ ਪਹਿਲੀ ਜਿੱਤ, ਰਾਜਸਥਾਨ ਨੂੰ ਅੱਠ ਵਿਕਟਾਂ ਦੇ ਨਾਲ ਦਿੱਤੀ ਮਾਤ। ਡੀ ਕੋਕ ਦੀ ਬੱਲੇਬਾਜ਼ੀ ਨੇ ਫੈਨਸ ਦਾ ਜਿੱਤਿਆ ਦਿਲ। ਦੋ ਹਜ਼ਾਰ ਪੱਚੀ ਦੇ ਆਈਪੀਐਲ ਮੈਚਾਂ ਦੇ ਵਿੱਚ ਕੇਕੇਆਰ ਦੀ ਹੋਈ ਪਹਿਲੀ ਜਿੱਤ।